ਵਾਪਰੀ ਜੀ ਕੋਈ ਉੱਥੋਂ ਪਿੰਡੋਂ ਨੱਥੂ ਮਾਜਰੇ ਮੁੰਡੇ ਸੀਗੇ, ਉਹ ਆਏ ਤੇ ਜਮਾਂ ਹੀ ਬੱਚਾ ਮੇਰਾ ਖਤਮ ਸੀ, ਬੱਚੇ ਨੂੰ ਗੇਟ ਤੇ ਲਾ ਕੇ ਸੁੱਟ ਕੇ ਚਲੇ ਗਏ ਜੀ।
ਇਹ ਕਦੋਂ ਦੀ ਘਟਨਾ ਜੀ ਇਹ?
ਇਹ ਪਰਸੋਂ ਦੀ ਹੈ ਜੀ। ਪੰਜਾਬ ਪੁਲਿਸ ਦਾ ਕੋਈ ਰੋਲ ਨਹੀਂ। ਸਵੇਰ ਦੇ ਨੌ ਵਜੇ ਦੇ ਬੈਠੇ ਹਾਂ ਅਸੀਂ, ਪੰਜ ਵਜੇ ਤੱਕ ਕੋਈ ਸੁਣਵਾਈ ਨਹੀਂ। ਦੋ ਮੁਲਜ਼ਮ ਫਰਾਰ ਨੇ, ਉਹ ਅੱਜ ਤੱਕ ਇਹਨਾਂ ਤੋਂ ਫੜੇ ਨਹੀਂ ਗਏ।
ਕੋਈ ਕਾਰਵਾਈ ਨਹੀਂ ਕੀਤੀ ਸਾਡੀ ਇਹਨਾਂ ਨੇ, ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ, ਨਾ ਉਹਨਾਂ ਨੂੰ ਫੜਿਆ, ਨਾ ਉਹਨਾਂ ਨੂੰ ਫੜ ਸਕਿਆ ਇਹਨਾਂ ਨੇ, ਕੁਛ ਨਹੀਂ ਕੀਤਾ ਇਹਨਾਂ ਨੇ।
ਬੰਦ।
ਬਾਈ ਜੀ, ਇਹ ਨਾ ਮਤਲਬ ਹੁਣੀ ਪਲੱਸ ਟੂ ਕਰਕੇ ਹਟਿਆ, ਠੀਕ ਹੈ, ਇਹਦੀ ਸੰਗਤ ਮਾੜੀ ਸੀ, ਪਰ ਜਾਣੀ ਕਿ ਇਹ ਚਿੱਟੇ ਚੁੱਟੇ ਵਾਲਾ ਨਹੀਂ ਸੀਗਾ। ਉਹ ਜਿਹੜੇ ਜੋ ਜੋ ਸਾਡੇ ਦੂਸਰੇ ਬੰਦੇ ਨੇ ਜੋ ਇਹਨੂੰ ਛੱਡ ਕੇ ਗਏ ਨੇ, ਉਹ ਮਤਲਬ ਹੈਗੇ ਨੇ, ਉਹਨਾਂ ਨੇ ਜਾਣੀ ਕਿ ਇਹਨੂੰ ਧੱਕੇ ਨਾਲ ਕਰਵਾਇਆ।
ਉਹ ਨੌਜਵਾਨ ਵੀ ਤੁਹਾਡੇ ਪਿੰਡ ਦੇ ਨੇ ਜਿਹੜੇ ਛੱਡ ਕੇ ਗਏ?
ਉਹ ਵੀ ਮੇਰੇ ਪਿੰਡ ਦੇ ਨੇ, ਹਾਂਜੀ ਹਾਂਜੀ। ਅਸੀਂ ਸਵੇਰ ਦੇ ਛੇ ਵਜੇ ਦੇ ਬੈਠੇ ਹਾਂ ਜੀ। ਸਾਨੂੰ ਦੱਸ ਦਿਓ, ਅਸੀਂ ਆਪਦਾ ਥਾਣਾ ਪਿੰਡ ਖੋਲ ਲੈਂਦੇ ਹਾਂ ਜੀ, ਅਸੀਂ ਆਪਦੇ ਤੌਰ ਤੇ ਪ੍ਰਬੰਧ ਕਰ ਲੈਂਦੇ ਹਾਂ। ਕੱਲ ਤੋਂ ਲੈ ਕੇ ਅੱਜ ਤੱਕ ਸ਼ਾਮ ਤੱਕ ਕੀ ਕਾਰਵਾਈ ਹੋਈ ਜੀ? ਉਹਦੀ ਪੋਸਟਮਾਰਟਮ ਰਿਪੋਰਟ ਵੀ ਨਹੀਂ ਤਿਆਰ ਹੋਈ ਜੀ।
ਬੱਚਾ ਜਿਹੜਾ ਸੀਗਾ ਨਾਬਾਲਗ ਸੀਗਾ, ਹਲੇ ਉਹਨੂੰ ਅਠਾਰਵਾਂ ਸਾਲ ਲੱਗਿਆ ਨਹੀਂ ਸੀ, ਅਤੇ ਉਹਦੇ ਕਰਕੇ ਨਾ ਬੱਚੇ ਨੂੰ ਜਿਹੜੇ ਵੱਡੀ ਉਮਰ ਦੇ ਸੀ ਉਹਨਾਂ ਨੇ ਉਹਨੂੰ ਆਪਦੇ ਜਾਲ 'ਚ ਫਸਾ ਲਿਆ, ਉਹ ਲੈ ਗਏ ਉਹਨੂੰ ਨਾਲ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਤੇ ਦੋ ਵਜੇ ਨੂੰ ਬੱਚਾ ਡੈੱਡ ਬੋਡੀ ਸਾਡੇ ਘਰੇ ਆਉਂਦੀ।
ਰਾਤ ਬਾਡੀ ਵੀ ਅਸੀਂ ਜਮ੍ਹਾਂ ਕਰਾ ਕੇ ਆਏ ਹਾਂ ਜੀ, ਤੇ ਹੁਣ ਵੀ ਸਵੇਰੇ ਵੀ ਜਦੋਂ ਗੱਲਬਾਤ ਹੋਈ ਆ, ਐਸਐਚਓ ਸਾਹਿਬ ਕਹਿੰਦੇ ਡਾਕਟਰ ਸਾਹਿਬ ਨਾਲ ਗੱਲ ਕਰ ਲਈ। ਮੇਰੇ ਕੋਲ ਕੀ ਅਥਾਰਟੀ ਹੈ ਜੀ ਮੈਂ ਡਾਕਟਰ ਸਾਹਿਬ ਨੂੰ ਗੱਲ ਕਹਾਂ? ਰਾਤ ਵੀ ਮੈਂ ਬਾਡੀ ਆਪਣੀ ਜ਼ਿੰਮੇਵਾਰੀ ਤੇ ਰੱਖ ਕੇ ਆਇਆ ਜੀ।
Lok Awaz Tv ਦੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਪੰਜਾਬ ਦੇ ਵਿੱਚ ਆਏ ਦਿਨ ਹੀ ਚਿੱਟੇ ਦੇ ਨਾਲ ਮੌਤਾਂ ਹੋ ਰਹੀਆਂ ਨੇ ਤੇ ਵੱਖ-ਵੱਖ ਥਾਵਾਂ ਤੇ ਜੇਕਰ ਗੱਲ ਕਰੀਏ ਤਾਂ ਨੌਜਵਾਨ ਮੁੰਡੇ ਨੇ ਜਿਹੜੇ ਉਹ ਇਸ ਸੰਸਾਰ ਨੂੰ ਅਲਵਿਦਾ ਆਖ ਰਹੇ ਨੇ ਤੇ ਇਹੀ ਗੱਲਬਾਤ ਵਾਪਰੀ ਹੈ, ਜਿਹੜੀ ਘਟਨਾ ਮੰਦਭਾਗੀ ਇਹ ਫੱਲੇ ਫੱਲੇਵਾਲ ਦੇ ਵਿੱਚ ਵਾਪਰੀ ਹੈ ਤੇ ਮੰਡੀ ਅਹਿਮਦਗੜ੍ਹ ਦੇ ਨੇੜੇ ਪਿੰਡ ਪੈਂਦਾ ਹੈ। ਤੇ ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਨੇ ਇਹਦੇ ਨਾਲ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਰਕਿੰਦਰ ਸਿੰਘ ਜੀ।
ਇਹ ਜਿਹੜੇ ਮ੍ਰਿਤਕ ਸੀਗਾ, ਕੀ ਲੱਗਦਾ ਸੀ ਤੁਹਾਡਾ?
ਸਾਡਾ ਮੇਰਾ ਬੇਟਾ ਸੀਗਾ ਜੀ।
ਠੀਕ ਹੈ। ਇਹ ਕਿਵੇਂ ਵਾਪਰੀ ਗੱਲਬਾਤ ਸਾਰੀ ਜੀ ਇਹ ਘਟਨਾ?
ਇਹ ਵਾਪਰੀ ਜੀ ਕੋਈ ਉੱਥੋਂ ਪਿੰਡੋਂ ਨੱਥੂ ਮਾਜਰੇ ਮੁੰਡੇ ਸੀਗੇ, ਕੋਈ ਪਤਾ ਨਹੀਂ ਕਿੱਦੋਂ ਦੇ ਜਾਣ ਪਛਾਣ ਦੇ ਸੀਗੇ, ਉਹ ਆਏ ਤੇ ਜਮਾਂ ਹੀ ਬੱਚਾ ਮੇਰਾ ਖਤਮ ਸੀ, ਬੱਚੇ ਨੂੰ ਗੇਟ ਤੇ ਲਾ ਕੇ ਸੁੱਟ ਕੇ ਚਲੇ ਗਏ ਜੀ।
ਜੀ? ਇਹ ਕਦੋਂ ਦੀ ਘਟਨਾ ਜੀ ਇਹ?
ਇਹ ਪਰਸੋਂ ਦੀ ਹੈ ਜੀ।
ਠੀਕ ਹੈ।
ਹਾਂਜੀ, ਕੱਲ੍ਹ ਦੀ।
ਤੇ ਫਿਰ ਜਿਹੜੇ ਕੱਲ੍ਹ ਦੀ ਘਟਨਾ, ਠੀਕ ਹੈ।
ਹਾਂਜੀ, ਕੱਲ੍ਹ ਦੀ ਹੈ ਜੀ।
ਤੇ ਇਹਦੇ ਵਿੱਚ ਪੰਜਾਬ ਪੁਲਿਸ ਦੀ ਕੀ ਕਾਰਵਾਈ ਰਹਿੰਦੀ ਹੈ, ਕੀ ਰੋਲ ਰਹਿੰਦਾ ਪੰਜਾਬ ਪੁਲਿਸ ਦੇ ਵਿੱਚ?
ਪੰਜਾਬ ਪੁਲਿਸ ਦਾ ਕੋਈ ਰੋਲ ਨਹੀਂ। ਸਵੇਰ ਦੇ ਨੌ ਵਜੇ ਦੇ ਬੈਠੇ ਹਾਂ ਅਸੀਂ, ਪੰਜ ਵਜੇ ਤੱਕ ਕੋਈ ਸੁਣਵਾਈ ਨਹੀਂ। ਦੋ ਮੁਲਜ਼ਮ ਫਰਾਰ ਨੇ, ਉਹ ਅੱਜ ਤੱਕ ਇਹਨਾਂ ਤੋਂ ਫੜੇ ਨਹੀਂ ਗਏ।
ਠੀਕ ਹੈ। ਤੇ ਪੋਸਟ ਪੋਸਟਮਾਰਟਮ ਹੋ ਗਿਆ ਇਹਨਾਂ ਦਾ ਬੱਚੇ ਦਾ?
ਹਾਂਜੀ, ਕੋਈ ਕਾਰਵਾਈ ਨਹੀਂ ਜੀ। ਕੋਈ ਕੋਈ ਪੋਸਟਮਾਰਟਮ ਨਹੀਂ ਹੋਇਆ ਬੱਚੇ ਦਾ ਜੀ, ਕੁਛ ਨਹੀਂ ਹੋਇਆਗਾ, ਕੋਈ ਪਰਚਾ ਪੁਰਚਾ ਦਰਜ ਨਹੀਂ, ਕੋਈ ਕੁਛ ਨਹੀਂ ਕੀਤਾ ਹਜੇ ਇਹਨਾਂ ਨੇ।
ਠੀਕ ਹੈ। ਠੀਕ ਹੈ। ਤੇ ਇਹ ਜਿਹੜੀ ਘਟਨਾ ਦੱਸ ਰਹੇ ਹੋ ਤੁਸੀਂ ਸੱਤ ਜੁਲਾਈ ਦੀ ਦੱਸ ਰਹੇ ਹੋ ਤੇ ਅੱਠ ਜੁਲਾਈ ਅੱਜ ਹੋ ਗਈ ਆ।
ਹਾਂਜੀ,
ਤੇ ਦਰਸ਼ਕੋ, ਮੈਂ ਤੁਹਾਨੂੰ ਦਿਖਾਵਾਂਗਾ ਕਿ ਸੱਤ ਵੱਜ ਕੇ ਤੇਈ ਮਿੰਟ ਇਸ ਵੇਲੇ ਹੋ ਚੁੱਕੇ ਨੇ ਸ਼ਾਮ ਦੇ ਤੇ ਮੈਂ ਥਾਣਾ ਸਦਰ ਅਹਿਮਦਗੜ੍ਹ ਦੇ ਵਿੱਚ ਮੌਜੂਦ ਹਾਂ, ਜਿੱਥੇ ਇਹ ਜਿਹੜੀ ਹੈਗੀ ਆ ਹਜੇ ਤੱਕ ਕਿਸੇ ਵੀ ਕਾਰਵਾਈ ਨੂੰ ਕੋਈ ਵੀ ਕੰਨਾ ਨਹੀਂ ਚੁੱਕਿਆ ਗਿਆ ਇੱਕ ਤਰ੍ਹਾਂ ਦਾ। ਤੇ ਫਿਰ ਹੁਣ ਪ੍ਰਸ਼ਾਸਨ ਨੂੰ ਤੁਸੀਂ ਕੀ ਬੇਨਤੀ ਕਰਨਾ ਚਾਹੁੰਦੇ ਹੋ, ਕੀ ਗੁਜ਼ਾਰਿਸ਼ ਕਰਦੇ ਹੋ?
ਵੀ ਸਾਨੂੰ ਤਾਂ ਜੀ ਇਨਸਾਫ ਚਾਹੀਦਾ। ਸਾਡੇ ਬੱਚੇ ਦੀ ਲਾਸ਼ ਸੜਦੀ ਆ ਉੱਥੇ ਹਸਪੀਟਲ 'ਚ ਪਈ, ਸਾਨੂੰ ਸਾਡੀ ਲਾਸ਼ ਤਾਂ ਬੱਚੇ ਦੀ ਦੇ ਦਿਓ।
ਅੱਛਾ, ਠੀਕ ਹੈ।
ਤੇ ਫਿਰ ਇਹ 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 ਹੋਇਆ ਕਿਵੇਂ? ਮਤਲਬ ਸਾਰਾ ਕੁਝ ਜਿਹੜਾ ਇਹ ਮੰਦਭਾਗੀ ਘਟਨਾ ਵਾਪਰੀ, ਇਹ ਵਾਪਰੀ ਕਿੱਦਾਂ ਜੀ ਇਹ ਸਾਰੀ?
ਇਹ ਪਤਾ ਨਹੀਂ ਸਰ ਜੀ, ਕੱਲ੍ਹ ਸੁਬਾਹ ਦਾ ਬੱਚਾ ਗਿਆ ਹੋਇਆ ਸੀ, ਬਾਰਾਂ ਵਜੇ ਮੇਰੇ ਨਾਲ ਗੱਲ ਹੋਈ ਆ ਅਤੇ ਬਾਰਾਂ ਵਜੇ ਤੋਂ ਬਾਅਦ ਬੱਚਾ ਦੋ ਢਾਈ ਵਜੇ ਜਮੀ ਡੈੱਡ ਬੋਡੀ ਉਹ ਹ- ਦਰਾਂ ਦੇ ਮੂਹਰੇ ਸੁੱਟ ਕੇ ਚਲੇ ਗਏ ਜੀ।
ਠੀਕ ਹੈ। ਕੌਣ ਸੀਗੇ ਬੰਦੇ ਉਹ?
ਹਾਂਜੀ, ਉਹ ਨੱਥੂ ਮਾਜਰੇ ਦੇ ਸੀਗੇ ਜੀ, ਆਪਣੇ ਨਾਲ ਦਾ ਪਿੰਡ ਆ ਜੀ।
ਅੱਛਾ, ਠੀਕ ਹੈ। ਤੇ ਉਹਨਾਂ ਦੇ ਵੱਲੋਂ ਫਿਰ ਅ, ਤੁਹਾਨੂੰ ਤੁਹਾਡੇ ਵੱਲੋਂ ਪੁਲਿਸ ਨੂੰ ਨਹੀਂ ਦੱਸਿਆ ਗਿਆ ਵੀ ਇਦਾਂ ਦੇ ਇਹ ਮੁੰਡੇ ਨੇ ਜਿਨ੍ਹਾਂ ਨੇ ਕੰਮ ਕੀਤਾ?
ਸਭ ਸਭ ਕੁਝ ਦੱਸਿਆ ਸਰ ਜੀ, ਸਭ ਕੁਝ ਦੱਸਿਆ, ਪਰ ਕੋਈ ਕਾਰਵਾਈ ਨਹੀਂ ਹੈਗੀ, ਸਾਰੇ ਪਾਸਿਓਂ ਢਿੱਲ ਹੈ ਜੀ।
ਠੀਕ ਹੈ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਗੁਰਚਰਨ ਜੀ, ਇਹ ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ, ਜਿਹੜਾ ਇਹ ਘਟਨਾਕ੍ਰਮ ਵਾਪਰਿਆ ਵਾ, ਪਰਿਵਾਰ ਪਿੱਛੇ ਦੁਖੀ ਹੋ ਰਿਹਾ ਵਾ, ਬੱਚੇ ਦੀ ਡੈੱਡ ਬੋਡੀ ਨਹੀਂ ਮਿਲ ਰਹੀ?
ਵੀਰ ਜੀ, ਬੱਚਾ ਜਿਹੜਾ ਸੀਗਾ ਨਾਬਾਲਿਗ ਸੀਗਾ, ਹਲੇ ਉਹਨੂੰ ਅਠਾਰਵਾਂ ਸਾਲ ਲੱਗਿਆ ਨਹੀਂ ਸੀ, ਅਤੇ ਉਹਦੇ ਕਰਕੇ ਨਾ ਬੱਚੇ ਨੂੰ ਜਿਹੜੇ ਵੱਡੀ ਉਮਰ ਦੇ ਸੀ ਉਹਨਾਂ ਨੇ ਉਹਨੂੰ ਆਪਦੇ ਜਾਲ 'ਚ ਫਸਾ ਲਿਆ, ਉਹ ਲੈ ਗਏ ਉਹਨੂੰ ਨਾਲ ਜੀ।
ਠੀਕ ਹੈ। ਠੀਕ ਹੈ। ਜੀ। ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਵੀਰੇ ਉਹ ਉਹਨੂੰ ਅੱਠ ਵਜੇ ਦਾ ਬੱਚਾ ਗਿਆ ਹੋਇਆ, ਬਾਰਾਂ ਵਜੇ ਉਹਦੇ ਪਾਪਾ ਦੀ ਗੱਲ ਹੁੰਦੀ ਆ ਅਤੇ ਦੋ ਵਜੇ ਨੂੰ ਬੱਚਾ ਡੈੱਡ ਬੋਡੀ ਸਾਡੇ ਘਰੇ ਆਉਂਦੀ ਆ।
ਜੀ।
ਉਹ ਬੰਦੇ ਦੋ ਬੰਦੇ ਲਾ ਕੇ ਜਾਂਦੇ ਆ ਅਤੇ ਉਸ ਤੋਂ ਬਾਅਦ ਅਸੀਂ ਸ਼ਾਮ ਨੂੰ ਥਾਣੇ ਆਏ ਆ।
ਠੀਕ ਹੈ। ਜੀ। ਜੀ।
ਥਾਣੇ 'ਤੇ ਵੀ ਐਸ ਐਚ ਓ ਸਾਹਿਬ ਕਦੇ ਆਹ ਫੋਨ ਚੱਕ ਲਿਆ, ਕਦੇ ਉਹ ਫੋਨ ਚੱਕ ਲਿਆ, ਐਦਾਂ ਗੱਲਾਂ ਕਰੀ ਜਾਂਦਾ। ਫਿਰ ਮੈਂ ਖੁਦ ਸਰਪੰਚ ਸਾਹਿਬ ਨੂੰ ਕਿਹਾ, ਮੈਂ ਸਰਪੰਚ ਸਾਹਿਬ ਆਪਣੀ ਗੱਲ ਕਰੋ,
ਹੂੰ, ਠੀਕ ਹੈ।
ਵੀ ਆਪਣੀ ਗੱਲ ਰੱਖੋ ਮੂਹਰੇ, ਵੀ ਇਹ ਫੋਨ ਤਾਂ ਆਈ ਜਾਣੇ ਬਾਈ, ਠੀਕ ਹੈ ਨਾ, ਆਪਣੀ ਡੈੱਡ ਬੋਡੀ ਆ, ਆਪਣਾ ਬੰਦਾ ਘਰੇ ਮਰਿਆ ਪਿਆ, ਉਹ ਕੋਈ ਨਹੀਂ ਕਾਰਵਾਈ ਹੋ ਰਹੀ ਬਈ।
ਠੀਕ ਹੈ। ਠੀਕ ਹੈ।
ਅੱਜ ਵੀ ਬਾਈ ਸਵੇਰ ਦੇ ਨੌ ਵਜੇ ਦੇ ਬੰਦੇ ਆਏ ਹੋਏ ਨੇ, ਸਾਡੇ ਘੱਟੋ ਘੱਟ ਵੀਹ ਬੰਦੇ ਇੱਥੇ ਇੰਨੇ ਹੀ ਪਹਿਲਾਂ ਪਹਿਲਾਂ ਵੀ ਇੰਨੇ ਆਏ ਹੋਏ ਸੀ ਨੌ ਵਜੇ, ਠੀਕ ਆ।
ਜੀ। ਠੀਕ ਹੈ।
ਅਤੇ ਹੁਣ ਤੱਕ ਇਹਨਾਂ ਦੀ ਕੋਈ ਕਾਰਵਾਈ, ਸਾਨੂੰ ਉਸ ਡੈੱਡ ਬੋਡੀ ਨਹੀਂ ਮਿਲੀ। ਜਾ ਕੇ ਸ਼ਾਮ ਨੂੰ ਪੰਜ ਵਜੇ ਕਹਿੰਦੇ ਤੁਹਾਡੀ ਉਹ ਹੋ ਗਈ, ਛੇ ਵਜੇ ਜਾ ਕੇ ਕਾਰਵਾਈ ਹੋ ਗਈ।
ਜੀ।
ਸਾਨੂੰ ਉੱਥੇ ਮੂਹਰੇ ਡੈੱਡ ਡਾਕਟਰ ਨਹੀਂ ਮਿਲੇ। ਡੈੱਡ ਬੋਡੀ ਅਸੀਂ ਗੱਡੀ ਖਾਲੀ ਲੈ ਕੇ ਸਾਰਾ ਕਿਰਾਇਆ ਭਾੜਾ ਲਾ ਕੇ ਖਾਲੀ ਇੱਥੇ ਗੱਡੀ ਮੋੜ ਕੇ ਲੈ ਆਏ ਬਾਈ।
ਤੇ ਐਸ ਐਚ ਓ ਕੀ ਨਾਮ ਆ ਉਹਨਾਂ ਦਾ ਜਿਨ੍ਹਾਂ ਦਾ?
ਐਸ ਐਚ ਓ ਦਾ ਮੈਨੂੰ ਨਾਮ ਨਹੀਂ ਪਤਾ ਜੀ, ਮੈਂ ਰੈਕੋਰਡ ਤੋਂ ਆ, ਅਤੇ ਪਰ ਸਾਨੂੰ ਕੋਈ ਇਨਸਾਫ ਨਹੀਂ ਇੱਥੇ ਮਿਲ ਰਿਹਾ ਜੀ,
ਜੀ। ਹੈ ਜੀ, ਦਰਸ਼ਨ ਸਿੰਘ ਆ।
ਦਰਸ਼ਨ ਸਿੰਘ ਜੀ। ਹਾਂਜੀ
ਇਨਸਾਫ ਨਹੀਂ ਕੋਈ ਮਿਲ ਰਿਹਾ ਬਾਈ।
ਠੀਕ ਹੈ। ਤੇ ਹੁਣ ਫਿਰ ਪੂਰਾ ਪਰਿਵਾਰ ਇੱਥੇ ਤੁਸੀਂ ਅ, ਅ, ਗੱਡੀ ਭਰ ਕੇ ਆਏ ਹੋ, ਉਹ ਇਸੇ ਚੀਜ਼ ਦੇ ਲਈ ਕਿ ਸਾਡੀ ਡੈੱਡ ਬੋਡੀ ਸਾਨੂੰ ਸੁਪਰਦ ਕੀਤੀ ਜਾਵੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇਸ ਬਾਰੇ ਅ, ਬੱਚੇ ਦੇ ਜਿਹੜੇ ਮਾਤਾ ਨੇ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਕੀ ਕਹਿਣਾ ਚਾਹੋਗੇ ਬੀਬੀ ਤੁਸੀਂ?
ਮੈਂ ਤਾਂ ਵੀਰ ਜੀ ਇਹੀ ਕਹੂੰਗੀ, ਮੇਰੇ ਬੱਚੇ ਦੀ ਬਸ ਡੈੱਡ ਬੋਡੀ ਮਿਲ ਜਾਵੇ। ਦੋ ਦਿਨ ਹੋ ਗਏ ਉਹਨੂੰ ਪਏ ਨੂੰ ਉੱਥੇ ਰੁਲਦੇ ਨੂੰ।
ਪੰਜਾਬ ਸਰਕਾਰ ਕਹਿੰਦੀ ਹੈ ਵੀ ਅਸੀਂ ਹਰ ਵਾਰ ਹਰ ਸਮੇਂ ਗਰੀਬਾਂ ਦੇ,
ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਸਾਡੀ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਇਹਨਾਂ ਨੇ ਨਾ ਉਹਨਾਂ ਨੂੰ ਫੜਿਆ,
ਕਾਰਵਾਈ ਹੋਵੇ ਉਹਨਾਂ ਦੇ ਖਿਲਾਫ ਜੀ।
ਨਾ ਉਹਨਾਂ ਨੂੰ ਫੜ ਸਕਿਆ ਇਹਨਾਂ ਨੇ, ਕੁਛ ਨਹੀਂ ਕੀਤਾ ਇਹਨਾਂ ਨੇ।
ਮੰਨਦੇ ਹੋ ਕਿ ਪੋਲੀਟੀਕਲ ਪ੍ਰੈਸ਼ਰ ਹੋ ਸਕਦਾ ਇਹਦੇ ਪਿੱਛੇ?
ਹੋ ਸਕਦਾ, ਹਾਂਜੀ।
ਠੀਕ ਹੈ, ਵੀ ਇਹਦੇ ਕਰਕੇ ਉਹ ਜਿਹੜੇ ਮੁਲਜ਼ਮ ਨੇ ਫੜੇ ਨਹੀਂ ਜਾ ਰਹੇ।
ਫੜਦੇ ਨਹੀਂ ਇਹ, ਫੜਦੇ ਨਹੀਂ ਇਹ ਕਰਦੇ।
ਕੋਈ ਕਾਰਵਾਈ ਨਹੀਂ ਹੋਈ, ਕੁਛ ਵੀ ਨਹੀਂ ਹੋ ਰਿਹਾ ਜੀ, ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ।
ਠੀਕ ਹੈ। ਠੀਕ ਹੈ।
ਸਵੇਰੇ ਆ ਜਾਂਦੇ ਹਾਂ, ਸ਼ਾਮ ਨੂੰ ਮੁੜ ਜਾਂਦੇ ਹਾਂ, ਕੁੱਤਿਆਂ ਵਾਂਗੂ ਭੌਂਕਦੇ। ਸਵੇਰ ਦੇ ਭੁੱਖਣ ਭਾਣੇ ਅਸੀਂ ਬੈਠੇ ਹਾਂ, ਚਾਹ ਦਾ ਕੱਪ ਤੱਕ ਨਹੀਂ ਪੀਤਾ, ਉੱਦਾਂ ਹੀ ਮੁੜ ਗਏ ਅਸੀਂ।
ਹੂੰ,
ਫਿਰ ਉੱਥੋਂ ਕਿਰਾਇਆ ਪੱਟਿਆ, ਗੱਡੀ ਖਾਲੀ ਲੈ ਕੇ ਬੰਦੇ ਗਏ, ਉੱਥੋਂ ਵਾਪਸ ਆ ਗਏ ਫਿਰ।
ਠੀਕ ਹੈ। ਤੇ ਇਸ ਬਾਬਤ ਐਸ ਐਚ ਓ ਦਰਸ਼ਨ ਸਿੰਘ ਦਾ ਕੀ ਕਹਿਣਾ ਵਾ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਅ, ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਵਾ। ਤੁਸੀਂ
ਠੀਕ ਆ ਜੀ।
ਨਹੀਂ, ਸਾਡੀ ਕਮਜ਼ੋਰੀ
ਕਮਜ਼ੋਰੀ ਛੇ ਵਜੇ ਤੱਕ ਤੁਹਾਡੇ ਕਾਗਜ਼ ਨਹੀਂ ਪੂਰੇ ਹੋਏ ਜੀ। ਮੈਨੂੰ ਬਸ ਇਹ ਗੱਲ ਦਾ
ਹੁਣ ਇਹ ਗੱਲ ਤੁਸੀਂ ਇਹ ਦੱਸੋ, ਅਸੀਂ ਇੱਥੋਂ ਚੱਕ ਕੇ ਜਿੱਥੇ ਲਾਈਟ ਸੀ ਉੱਥੇ ਪ੍ਰਬੰਧ ਕੀਤਾ, ਲਾਈਟ ਹੈਗੀ ਸੀ।
ਫੋਨ ਕਰ ਲੈ ਯਾਰ ਫੋਨ।
ਲਾਈਟ ਦਾ ਪ੍ਰਬੰਧ ਕੀਤਾ ਜੀ, ਉੱਥੇ ਤੁਹਾਡਾ ਰੈਮ ਖਰਾਬ ਹੋ ਜਾਂਦਾ ਜੀ।
ਹਾਂ,
ਅਸੀਂ ਸਵੇਰ ਦੇ ਛੇ ਵਜੇ ਦੇ ਬੈਠੇ ਹਾਂ ਜੀ।
ਫਿਰ ਉਹਨਾਂ ਦੇ ਵਿੱਚ ਉਹ ਯਾਰ ਸਰਪੰਚ,
ਸਾਨੂੰ ਦੱਸ ਦਿਓ, ਅਸੀਂ ਆਪਣਾ ਥਾਣਾ ਪਿੰਡ ਖੋਲ੍ਹ ਲੈਂਦੇ ਹਾਂ ਜੀ, ਅਸੀਂ ਆਪਦੇ ਤੌਰ ਤੇ ਪ੍ਰਬੰਧ ਕਰ ਲੈਂਦੇ ਹਾਂ।
ਜਿਹੜੀ ਗੱਲ ਮੈਂ ਕਹਿ ਰਿਹਾ ਤੁਸੀਂ ਉਹ ਗੱਲ ਦਾ ਜਵਾਬ। ਹੁਣ ਟੈਕਨੀਕਲ ਕੀ ਹੈ, ਜਿਹੜੀ ਟੈਕਨੀਕਲ ਚੀਜ਼, ਇੱਕ ਮਿੰਟ ਸਰ।
ਛੇ ਵਜੇ ਬਾਈ ਜੀ, ਅਸੀਂ ਨੌ ਵਜੇ ਦੇ ਇੱਥੇ ਬੈਠੇ ਹਾਂ। ਮੈਂ ਆਪਦੀ ਬਾਈਟ ਦਿੰਦਾ ਜੀ, ਮੇਰੀ ਬਾਈਟ ਲਓ, ਮੈਂ ਦਿੰਦਾ ਜੀ ਬਾਈਟ।
ਹਾਂਜੀ, ਕੀ ਕਹਿਣਾ ਸਰਪੰਚ ਸਾਹਿਬ ਤੁਹਾਡਾ?
ਬਾਈ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਅਸੀਂ ਨਾ ਜੀ ਸਵੇਰੇ ਨੌ ਵਜੇ ਆ ਗਏ। ਸੰਬੰਧਿਤ ਐਸ ਪੀ ਸਾਹਿਬ ਦਾ ਸਵੇਰੇ ਫੋਨ ਆਇਆ ਜੀ, ਰਾਜਨ ਸ਼ਰਮਾ ਜੀ ਦਾ। ਉਹਨਾਂ ਵੱਲੋਂ ਫੁੱਲ ਕਾਰਪੋਰੇਟ ਆ ਜੀ। ਰਾਤ ਨੂੰ ਦਸ ਵਜੇ ਵੀ ਉਹਨਾਂ ਨੇ ਮਤਲਬ ਕਾਲ ਤੇ ਸਾਡੇ ਨਾਲ ਸੰਪਰਕ ਕੀਤਾ ਜੀ। ਠੀਕ ਆ ਜੀ। ਰਾਤ ਨੂੰ ਉਹਨਾਂ ਨੇ ਇੱਕ ਬੰਦਾ ਚੱਕਿਆ। ਉਸ ਤੋਂ ਬਾਅਦ ਸਵੇਰ ਤੱਕ ਮਤਲਬ ਕੱਲ੍ਹ ਤੋਂ ਲੈ ਕੇ ਅੱਜ ਤੱਕ ਸ਼ਾਮ ਤੱਕ ਕੀ ਕਾਰਵਾਈ ਹੋਈ ਜੀ? ਉਹਦੀ ਪੋਸਟਮਾਰਟਮ ਰਿਪੋਰਟ ਵੀ ਨਹੀਂ ਤਿਆਰ ਹੋਈ ਜੀ ਛੇ ਵਜੇ ਤੱਕ। ਛੇ ਵਜੇ ਜੀ ਇਹ ਮਲੇਰਕੋਟਲੇ ਸਰਕਾਰੀ ਹਸਪੀਟਲ ਜਾਣ, ਉੱਥੇ ਜਿਹੜਾ ਇਹਨਾਂ ਦਾ ਚੌਂਕੀ ਬਣੀ ਆ, ਉੱਥੋਂ ਪ੍ਰਿੰਟ ਦੀ ਉਹ ਕਢਾ ਲੈਣ ਜੀ। ਛੇ ਵਜੇ ਪ੍ਰਿੰਟ ਕੱਢ ਕੇ ਦਿੱਤਾ ਜੀ ਉਹਨਾਂ ਨੇ।
ਤੇ ਅ, ਤੁਹਾਡਾ ਸਰੇਆਮ ਇਹ ਕਹਿਣਾ ਵੀ ਕਾਰਵਾਈ ਨਹੀਂ ਹੋ ਰਹੀ ਪ੍ਰੋਪਰ?
ਕਾਰਵਾਈ ਨਹੀਂ ਹੋਈ ਜੀ। ਰਾਤ ਬਾਡੀ ਵੀ ਅਸੀਂ ਜਮ੍ਹਾਂ ਕਰਾ ਕੇ ਆਏ ਹਾਂ ਜੀ, ਤੇ ਹੁਣ ਵੀ ਸਵੇਰੇ ਵੀ ਜਦੋਂ ਗੱਲਬਾਤ ਹੋਈ ਆ, ਐਸ ਐਚ ਓ ਸਾਹਿਬ ਕਹਿੰਦੇ ਡਾਕਟਰ ਸਾਹਿਬ ਨਾਲ ਗੱਲ ਕਰ ਲਓ ਜੀ। ਮੇਰੇ ਕੋਲ ਕੀ ਅਥਾਰਟੀ ਹੈ ਜੀ ਮੈਂ ਡਾਕਟਰ ਸਾਹਿਬ ਨੂੰ ਗੱਲ ਕਹਾਂ? ਰਾਤ ਵੀ ਮੈਂ ਬਾਡੀ ਆਪਦੀ ਜ਼ਿੰਮੇਵਾਰੀ ਤੇ ਰੱਖ ਕੇ ਆਇਆ ਜੀ।
ਤੇ ਜਿਹੜੇ ਨੌਜਵਾਨ ਸੀ, ਅ, ਪਹਿਲਾਂ ਵੀ ਨਸ਼ਾ ਕਰਦਾ ਸੀ ਜੀ, ਤੁਹਾਡੇ ਨੌਲੇਜ ਦੇ ਵਿੱਚ ਹੈ ਇਹ ਗੱਲ?
ਬਾਈ ਜੀ, ਇਹ ਨਾ ਮਤਲਬ ਹੁਣੀ ਪਲੱਸ ਟੂ ਕਰਕੇ ਹਟਿਆ, ਠੀਕ ਹੈ, ਇਹਦੀ ਸੰਗਤ ਮਾੜੀ ਸੀ, ਪਰ ਜਾਣੀ ਕਿ ਇਹ ਚਿੱਟੇ ਚੁੱਟੇ ਵਾਲਾ ਨਹੀਂ ਸੀਗਾ। ਉਹ ਜਿਹੜੇ ਜੋ ਜੋ ਸਾਡੇ ਦੂਸਰੇ ਬੰਦੇ ਨੇ ਜੋ ਇਹਨੂੰ ਛੱਡ ਕੇ ਗਏ ਨੇ, ਉਹ ਮਤਲਬ ਹੈਗੇ ਨੇ, ਉਹਨਾਂ ਨੇ ਜਾਣੀ ਕਿ ਇਹਨੂੰ ਧੱਕੇ ਨਾਲ ਕਰਵਾਇਆ ਜੀ।
ਉਹ ਨੌਜਵਾਨ ਵੀ ਤੁਹਾਡੇ ਪਿੰਡ ਦੇ ਨੇ ਜਿਹੜੇ ਛੱਡ ਕੇ ਗਏ?
ਉਹ ਵੀ ਮੇਰੇ ਪਿੰਡ ਦੇ ਨੇ। ਹਾਂਜੀ ਹਾਂਜੀ। ਇਹ ਵੀ ਇਹਨਾਂ ਦਾ ਪਿੱਛਾ ਵੀ ਇਹ ਇਹ ਵੀ ਇਹਨਾਂ ਦਾ ਪਿੱਛਾ ਸਾਡੇ ਪਿੰਡ ਦਾ ਹੀ ਹੈ ਜੀ। ਇਹ ਹੁਣ ਫੱਲੇ ਵਾਲੇ ਦੇ ਵਸਨੀਕ ਨੇ, ਉਹ ਮਤਲਬ ਨੱਥੂ ਮਾਜਰੇ ਦੇ ਨੇ।
ਤੇ ਹੁਣ ਅ, ਕੀ ਮੰਗ ਕਰ ਰਹੇ ਹੋ ਫਿਲਹਾਲ? ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡੇ ਵੱਲੋਂ ਅ, ਕੀ ਜਿਹੜੀ ਕਾਰਵਾਈ ਅਪਣਾਈ ਜਾਊ?
ਮੰਗ ਤਾਂ ਇਹੀ ਹੈ ਜੀ, ਦੇਖੋ ਪਹਿਲੀ ਗੱਲ ਤਾਂ ਇਹ ਆ, ਉਹ ਬੱਚੇ ਦੀ ਲਾਸ਼ ਆ ਜਿਹੜੀ ਦੋ ਦਿਨ ਤੋਂ ਅੰਦਰ ਪਈ ਆ ਜੀ ਉੱਥੇ, ਠੀਕ ਹੈ ਜੀ, ਉਹਦਾ ਪੋਸਟਮਾਰਟਮ ਅੱਜ ਹੋਣਾ ਚਾਹੀਦਾ। ਹੋਰ ਅਸੀਂ ਉਹਦੀ ਕਿੰਨੀ ਕੁ ਮਿੱਟੀ ਪਲੀਤ ਕਰੀਏ। ਦੂਸਰੀ ਗੱਲ ਇਹ ਆ ਵੀ ਜਿਹੜੇ ਦੋਸ਼ੀ ਨੇ ਉਹ ਫੜੇ ਕਿਉਂ ਨਹੀਂ ਗਏ ਜੀ? ਦੋ ਦਿਨ ਦਾ ਟਾਈਮ ਹੋ ਗਿਆ ਜੀ, ਕੱਲ੍ਹ ਤੋਂ ਲੈ ਕੇ ਟਰੇਸ ਬਹੁਤ ਕੁਝ ਹੋ ਜਾਂਦਾ ਜੀ। ਪਹਿਲਾਂ ਇਹਨਾਂ ਦੇ ਪਰਚੇ ਹੋਏ ਨੇ ਜੀ, ਪਹਿਲਾਂ ਬਾਹਰੋਂ ਬਾਹਰ ਜ਼ਮਾਨਤਾਂ ਕਰਾ ਕੇ ਚਲੇ ਗਏ ਜੀ।
ਹੂੰ।
ਸਾਡਾ ਤਾਂ ਇਨਸਾਫ ਉੱਥੇ ਦਾ ਉੱਥੇ ਹੀ ਖੜਾ ਜੀ, ਅਸੀਂ ਕਿਹਦੇ ਕੋਲ ਜਾਈਏ ਦੱਸੋ?
ਮਾਮਲਾ ਆਇਆ ਹੈਗਾ, ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਮੁੰਡੇ ਦੀ ਮੌਤ ਹੋਈ ਹੈ ਨਸ਼ੇ ਦੀ ਓਵਰਡੋਜ਼ ਨਾਲ ਜੀ। ਕੀ ਕਹਿਣਾ ਸਰ?
ਬੜੀ ਦੁੱਖ ਦੀ ਗੱਲ ਹੈ, ਇੱਕ ਨੌਜਵਾਨ ਬੰਦੇ ਦੀ ਡੈਥ ਹੋਣਾ, ਬੱਚਾ ਹੈ। ਕੱਲ੍ਹ ਤਕਰੀਬਨ ਸਾਢੇ ਕੁ ਨੌ ਕੁ ਵਜੇ ਦੇ ਸਾਡੇ ਕੋਲ ਆ ਕੇ ਫੱਲੇਵਾਲ ਦੀ ਪੰਚਾਇਤ ਦੇ ਇਤਲਾਹ ਦਿੱਤੀ ਵੀ ਸਾਡੇ ਬੇਟੇ ਨੂੰ ਕੁਛ ਬੰਦੇ ਨੇ ਜਿਹੜੇ ਗੇਟ 'ਤੇ ਉਤਾਰ ਗਏ, ਜਿਸ ਦੇ ਆਧਾਰ 'ਤੇ ਮਨ ਮੈਂ ਸਮੇਤ ਪੁਲਿਸ ਪਾਰਟੀ ਦੇ ਪਿੰਡ ਫੱਲੇਵਾਲ ਗਿਆ। ਅਸੀਂ ਡੈੱਡ ਬੋਡੀ ਦਾ ਮੁਲਾਜ਼ਾ ਕੀਤਾ। ਉੱਥੇ ਕਿਹਾ ਗਿਆ ਵੀ ਤੁਸੀਂ ਜਿਹਦੇ ਵੀ ਵਿਰੁੱਧ ਕਾਰਵਾਈ ਕਰਾਉਣੀ ਆ ਤੁਸੀਂ ਸਾਨੂੰ ਬਿਆਨ ਲਿਖਾਓ, ਪਰ ਉਹ ਉਸ ਟਾਈਮ ਉਹਨਾਂ ਨੇ ਕਿਹਾ ਵੀ ਸਾਨੂੰ ਹਾਲੇ ਕੁਝ ਬੰਦਿਆਂ ਦਾ ਪਤਾ ਨਹੀਂ ਵੀ ਕਿਹਦੇ ਕਿਹਦੇ ਨਾਲ ਨਹੀਂ ਸੀ, ਅਸੀਂ ਸਵੇਰੇ ਬਿਆਨ ਲਿਖਾਵਾਂਗੇ। ਸਵੇਰੇ ਅਸੀਂ ਇਹਨਾਂ ਨੂੰ ਬੁਲਾਇਆ, ਤਕਰੀਬਨ ਸਾਢੇ ਕੁ ਨੌ ਵਜੇ ਸਰਪੰਚ ਦਾ ਫੋਨ ਆਇਆ ਵੀ ਮੈਂ ਮੀਟਿੰਗ 'ਚ ਹਾਂ, ਅਤੇ ਇਹ ਸਾਡੇ ਕੋਲ ਸਾਢੇ ਦਸ ਸਾਢੇ ਕੁ ਦਸ ਵਜੇ ਆਇਆ।
ਅਸੀਂ ਜੋ ਇਹਨਾਂ ਨੇ ਕਿਹਾ ਬਿਆਨ ਲਿਖਿਆ। ਥਾਣੇ ਦੇ ਵਿੱਚ ਅੱਜ ਸਾਰਾ ਦਿਨ ਲਾਈਟ ਨਹੀਂ ਸੀ, ਜਿਹੜਾ ਮੁੱਖ ਕਾਰਨ ਬਣਿਆ ਨਾ, ਉਹ ਸਾਰਾ ਦਿਨ ਲਾਈਟ ਨਹੀਂ ਸੀਗੀ। ਫਿਰ ਇਹਨਾਂ ਨੇ ਜਿਹੜਾ ਜੋ ਬਿਆਨ ਲਿਖਾਇਆ, ਪਿੰਡ ਨੱਥੂਵਾਲ ਦੇ ਜਸ਼ਨ ਸਿੰਘ ਅਤੇ ਮਨਵੀਰ ਸਿੰਘ ਅਤੇ ਇੱਕ ਅਮਰਵੀਰ ਬਾਬਾ, ਉਹਨਾਂ ਦਾ ਕਹਿਣਾ ਸੀ ਵੀ ਸਾਡਾ ਮੁੰਡਾ ਇਹਨਾਂ ਦੇ ਨਾਲ ਜਾਂਦਾ ਸੀਗਾ ਅਤੇ ਇਹੀ ਨਸ਼ਾ ਵਗੈਰਾ ਕਰਦੇ ਸੀਗੇ, ਸਾਨੂੰ ਸ਼ੱਕ ਨਹੀਂ ਸੀ ਸਾਡੇ ਬੇਟੇ ਦੇ ਉੱਤੇ ਵੀ ਇਹਨਾਂ ਨੇ ਹੀ ਸਾਡੇ ਬੇਟੇ ਨੂੰ ਨਸ਼ੇ ਦੇ ਕੇ ਦਿੱਤਾ ਅਤੇ ਜਿਸ ਕਰਕੇ ਉਹਦੀ ਮੌਤ ਹੋਈ ਹੈ। ਜਿਹਦੇ ਆਧਾਰ 'ਤੇ ਅਸੀਂ ਮੁਕੱਦਮਾ ਨੰਬਰ ਦਾ ਦਰਜ ਕਰਤਾ। ਦਰਜ ਕਰਨ ਤੋਂ ਬਾਅਦ ਪੂਰੇ ਡਾਕੂਮੈਂਟ ਤਿਆਰ ਕਰਨ ਤੋਂ ਬਾਅਦ ਲਾਈਟ ਦੀ ਪ੍ਰੋਬਲਮ ਹੋਣ ਕਰਕੇ ਫਿਰ ਜਦੋਂ ਪ੍ਰਿੰਟਰ ਕੱਢਣ ਲੱਗੇ, ਉਹ ਤੁਸੀਂ ਸੁਣਿਆ ਵੀ ਹੈ ਸਰਪੰਚ ਤੋਂ ਕਿਤੇ ਪ੍ਰਿੰਟਰ ਖਰਾਬ ਹੋ ਗਿਆ। ਟੈਕਨੀਕਲ ਚੀਜ਼ਾਂ ਨੂੰ, ਮਸ਼ੀਨਰੀ ਨੂੰ ਕੀ ਕਿਹਾ ਜਾ ਸਕਦਾ। ਅਤੇ ਉਹ ਪ੍ਰਿੰਟ ਨਾ ਲੈ ਕੇ ਆ, ਫਿਰ ਉਹ ਸਾਰੇ ਸਿਸਟਮ ਨੂੰ ਲੈ ਕੇ ਅਸੀਂ ਪਿੰਡ ਕੁੱਪ ਗਏ, ਉੱਥੋਂ ਵੀ ਉਹਨਾਂ ਤੋਂ ਜਿਹੜੇ ਸਾਡੇ ਡਾ ਪੇਪਰ ਸੀ ਜਿਹੜੇ ਡਾਊਨਲੋਡ ਨਾ ਹੋਏ। ਫਿਰ ਅਸੀਂ ਜਿਹੜਾ ਸੀਗਾ ਥਾਂ ਮਲੇਰਕੋਟਲਾ ਜਾ ਕੇ ਪ੍ਰਿੰਟ ਕੱਢ ਕੇ ਸਾਰੇ ਕਾਰਵਾਈ ਕਰਕੇ ਡਾਕਟਰ ਸਾਹਿਬ ਨੂੰ ਦਿੱਤੀ। ਲਾਈਟ ਦਾ ਨਾ ਹੋਣਾ ਅਤੇ ਇਹਨਾਂ ਦਾ ਕੁਛ ਦੇਰ ਲਈ ਲੇਟ ਆਉਣਾ ਦੇਣ, ਇਹ ਕਾਰਨ ਕਰਕੇ ਫਿਰ ਡਾਕਟਰ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਸਰ ਪੋਸਟਮਾਰਟਮ ਕਰ ਦਿਓ।
ਨਹੀਂ ਹੁਣ
ਡਾਕਟਰ ਸਾਹਿਬ ਜਦੋਂ ਚਾਰ ਸਾਢੇ ਚਾਰ ਵਜੇ ਨੂੰ ਪੇਪਰ ਨਹੀਂ ਲੈਂਦੇ, ਉਸ ਤੋਂ ਬਾਅਦ ਪੋਸਟਮਾਰਟਮ ਨਹੀਂ ਕਰਦੇ। ਸਾਡੇ ਵੱਲੋਂ ਸਹੀ ਸਮੇਂ 'ਤੇ ਸਹੀ ਮੁਕੱਦਮਾ ਦਰਜ ਕੀਤਾ ਗਿਆ। ਸਿਰਫ ਇਹ ਕਹਿ ਸਕਦੇ ਹਾਂ ਵੀ ਜਿਹੜੀ ਉਹ ਦੇਰੀ ਦਾ ਉਹਨਾਂ ਦੇ ਮਨ 'ਚ ਰੋਸ ਹੈ, ਉਹ ਇੱਕ ਥਾਣੇ ਦੇ ਵਿੱਚ ਲਾਈਟ ਨਾ ਹੋਣ ਕਰਕੇ, ਪ੍ਰਿੰਟਰ ਦਾ ਥੋੜ੍ਹਾ ਜਿਹਾ ਖਰਾਬ ਹੋਣ ਕਰਕੇ ਪ੍ਰਿੰਟ ਨਾ ਨਿਕਲਣਾ, ਉਹ ਸਾਡੀ ਦੇਰੀ ਦਾ ਕਾਰਨ ਜ਼ਰੂਰ ਹੈ। ਅਸੀਂ ਕਿਸੇ ਕਿਸਮ ਦੀ ਦੇਰੀ ਨਹੀਂ ਕੀਤੀ ਹੈਗੀ। ਡਾਕਟਰ ਨੇ ਜਿਹੜੇ ਉਹ ਉਸ ਟਾਈਮ ਤੋਂ ਬਾਅਦ ਜਿਹੜੇ ਉਹਨਾਂ ਦਾ ਟਾਈਮ ਇੱਥੇ, ਉਹ ਤੋਂ ਬਾਅਦ ਪੋਸਟਮਾਰਟਮ ਨਹੀਂ ਕਰਦੇ ਹੈਗੇ। ਇਹ ਸਾਡੇ ਇਹਦੇ ਵਿੱਚ ਕੋਈ ਦੇਰੀ ਨਹੀਂ, ਅਸੀਂ ਪੂਰੇ ਪ੍ਰੋਪਰ ਤਰੀਕੇ ਨਾਲ ਕਾਰਵਾਈ ਕੀਤੀ ਹੈ। ਜੋ ਇਹਨਾਂ ਨੇ ਬੰਦੇ ਲਿਖਾਏ ਨੇ, ਕੁਛ ਬੰਦੇ ਨੇ ਇਹਨੇ ਜਿਹੜੇ ਖਾਨਪੁਰ ਦੇ ਲਿਖਾਏ ਨੇ ਵੀ ਆਹ ਬੰਦੇ ਨੇ, ਅਸੀਂ ਉਹਨਾਂ ਦੇ ਵਿਰੁੱਧ ਵੀ ਦਿੱਤਾ। ਜੋ ਇਹਨਾਂ ਨੇ ਕਿਹਾ ਅਸੀਂ ਉਹਨਾਂ ਦਾ ਪਰਚਾ ਦਰਜ ਕੀਤਾ ਹੈ।
ਕਿੰਨੇ ਬੰਦੇ ਅਰੈਸਟ ਪਈ ਹੈ ਜੀ ਇਹਦੇ?
ਅਰੈਸਟ ਵਾਲੇ ਅਸੀਂ ਬੰਦੇ ਪਾਉਣੀ ਬਾਕੀ ਹੈ, ਅਰੈਸਟ ਕਰਾਂਗੇ, ਤੁਹਾਨੂੰ ਮੈਂ ਉਸ ਟਾਈਮ ਦੱਸ ਦੇਵਾਂਗੇ।
ਤੇ ਤੁਸੀਂ ਕਹਿ ਰਹੇ ਹੋ ਵੀ ਲਾਈਟ ਦਾ ਤੁਸੀਂ ਉਹ ਦਿੱਤਾ ਪੱਖ ਆਪਣਾ ਵੀ ਲਾਈਟ ਨਹੀਂ ਹੈਗੀ ਸੀ, ਇਹਦਾ ਮਤਲਬ ਜੇ ਲਾਈਟ ਨਹੀਂ ਹੋਊਗੀ ਤਾਂ ਕੰਮ ਨਹੀਂ ਹੋਊਗਾ ਸਰ ਥਾਣੇ ਦੇ ਵਿੱਚ?
ਅਤੇ ਅਸੀਂ ਇਹ ਕਹਿ ਰਹੇ ਵੀ ਲਾਈਟ ਦੇ ਕਾਰਨ ਦੇਰੀ ਹੋਈ ਹੈ, ਮੁਕੱਦਮਾ ਦਰਜ ਹੋਇਆ। ਤੁਸੀਂ ਇਹ ਸਮਝੋ ਕਿ ਮੁਕ ਮੁਕੱਦਮਾ ਦਰਜ ਹੋਇਆ ਕਿ ਅਸੀਂ ਆਪਣਾ ਸਾਧਨ ਤਾਂ ਪੈਦਾ ਕੀਤਾ ਨਾ।
ਨਹੀਂ ਕਿਉਂਕਿ ਨਹੀਂ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਐਗਰੀ ਹਾਂ। ਬੱਚੇ ਦੀ ਡੈੱਡ ਬੋਡੀ ਹੈ ਜਿਹੜੀ ਉਹ ਦੋ ਦਿਨ ਤੋਂ ਸੜ ਰਹੀ ਹੈ, ਤੇ ਫਿਰ ਉਹਦੇ ਬਾਰੇ ਆਪਾਂ ਇਨਸਾਨੀਅਤ ਦੇ ਨਾਤੇ ਕੁਝ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ ਜਿਹਦੇ ਵਿੱਚ?
ਦੋ ਦਿਨ ਤੋਂ ਰੁਲ ਰਹੀ ਹੈ ਜੀ।
ਦੇਖੋ, ਮੇਰੀ ਇੰਟਰਵਿਊ ਨੂੰ ਤੁਸੀਂ ਸਮਝੋ, ਉਹਨੂੰ ਖੋਖੋ ਮੈਂ ਕੀ ਕਹਿ ਰਿਹਾ।
ਜੀ।
ਜਦੋਂ ਸਾਡੇ ਕੋਲ ਆਏ, ਅਸੀਂ ਉਸੇ ਟਾਈਮ ਤੁਰੰਤ ਅਸੀਂ ਉਹਦੀ ਉਹਨਾਂ ਦੀ ਟਾਈਪਿੰਗ ਕਰਨੀ ਸ਼ੁਰੂ ਕਰਤੀ, ਸਾਰੀ ਕਾਰਵਾਈ ਕੀਤੀ। ਉਸ ਤੋਂ ਬਾਅਦ ਜਿਹੜੀ ਸੀਗੀ ਪ੍ਰਿੰਟਰ ਖਰਾਬ ਹੋਇਆ, ਪ੍ਰਿੰਟਰ ਖਰਾਬ ਹੋਣ ਤੋਂ ਬਾਅਦ ਪ੍ਰਿੰਟ ਨਹੀਂ ਲੱਗੂਗੀ। ਤੁਸੀਂ ਇਹ ਚੀਜ਼ ਨੂੰ ਕਹਿ ਸਕਦੇ ਵੀ ਅਸੀਂ ਅਸੀਂ ਪ੍ਰਿੰਟ ਆਪਦੇ ਤੌਰ 'ਤੇ ਘੁਮਾ ਕੇ ਕੱਢ ਲਾਂਗੇ? ਜਦੋਂ ਪ੍ਰਿੰਟਰ ਹੀ ਖਰਾਬ ਹੋ ਗਿਆ, ਅਸੀਂ ਕੁੱਪ ਜਾ ਕੇ ਕੱਢੀ, ਉੱਥੇ ਉੱਥੋਂ ਨਹੀਂ ਸਾਡੇ ਨਿਕਲੇ।
ਤੁਸੀਂ ਤੁਸੀਂ ਇਸ ਬਾਬਤ ਸੰਬੰਧਿਤ ਅਧਿਕਾਰੀਆਂ ਨਾਲ ਕੋਈ ਗੱਲਬਾਤ ਕੀਤੀ ਕਿ ਇੱਥੇ ਕੋਈ ਲਾਈਟ ਦਾ ਪ੍ਰਬੰਧ ਹੋਣਾ ਚਾਹੀਦਾ ਪੁ- ਪੁਖਤਾ ਜੀ?
ਲਾਈਟ ਹੈ ਜੀ, ਦੇਖੋ ਸਾਰੇ ਦਿਨ ਦਾ ਉਹਨਾਂ ਦਾ ਕੱਟ ਸੀਗਾ, ਕੋਈ ਕਿਸੇ ਤਰ੍ਹਾਂ ਦੀ ਉਹ ਪਾ ਰਹੇ ਸੀਗੇ, ਕੋਈ ਐਸ ਡੀ ਓ ਸਾਹਿਬ ਨਾਲ ਗੱਲ ਕੀਤੀ, ਉਹਨਾਂ ਦਾ ਕੋਈ ਕੋਈ ਲਾਈਨ ਲੂਨ ਸੀਗੀ, ਘੱਟ ਸੀਗਾ ਸਾਰਾ ਦਿਨ।
ਜੀ। ਹੁਣ ਪੋਸਟ
ਕੋਈ ਤੁਸੀਂ ਇਹ ਦੱਸੋ, ਇਨਸਾਨੀ ਅੱਜ ਤੋਂ ਅੱਜ ਮੇਰੇ ਹਿਸਾਬ 'ਤੇ ਇਹ ਕੋਈ ਮਾੜੀ ਘਟਨਾ ਹੈ ਹੋਈ ਹੈ ਕਿ ਹਰ ਵਾਰੀ ਇਸ ਤਰ੍ਹਾਂ ਹੀ ਹੁੰਦਾ ਵੀ ਅਸੀਂ ਸਾਡੀ ਨੀਅਤ ਹੁੰਦੀ ਹੈ ਵੀ ਅਸੀਂ ਮਤਲਬ ਇਸ ਤਰ੍ਹਾਂ ਹੀ ਖਰਾਬ ਕਰਦੇ ਹਾਂ।
ਜੀ,
ਤੁਸੀਂ ਪਹਿਲਾਂ ਵੀ ਦੇਖਿਆ, ਅਸੀਂ ਹਰ ਕੋਸ਼ਿਸ਼ ਕਰਦੇ ਹਾਂ ਵੀ ਟਾਈਮ ਟੂ ਟਾਈਮ ਹਰ ਬੰਦੇ ਦੀ ਮਦਦ ਕੀਤੀ ਜਾਵੇ।
ਹੁਣ ਜਿਹੜਾ ਮੌਜੂਦਾ ਸਰਪੰਚ ਆ ਉਹਦੇ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਅਸੀਂ ਪੰਜ ਵਜੇ ਤੱਕ ਉੱਥੇ ਡਾਕਟਰ ਸਾਹਿਬ ਦੇ ਕੋਲ ਬੈਠੇ ਰਹੇ ਹਾਂ ਤੇ ਤੁਹਾਡੇ ਕਹਿਣ ਮੁਤਾਬਕ ਤੁਸੀਂ ਸਾਢੇ ਚਾਰ ਵਜੇ ਉੱਥੇ ਪਹੁੰਚ ਗਏ ਸੀ, ਪਰ ਉਹਨਾਂ ਦੇ ਉਹ ਕਹਿੰਦੇ ਵੀ ਪੋਸਟਮਾਰਟਮ ਹਜੇ ਤੱਕ ਹੋਇਆ ਹੀ ਨਹੀਂ ਜੀ।
ਮੈਂ ਫੇਰ ਤੁਹਾਨੂੰ ਵਾਰ-ਵਾਰ ਰਿਪੀਟ ਕਰਦਾ, ਤੁਸੀਂ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਦੁਬਾਰਾ ਫੇਰ ਰਿਪੀਟ ਕਰਦਾ ਵੀ ਇਸ ਗੱਲ ਨੂੰ ਸਮਝੋ, ਡਾਕਟਰਾਂ ਦਾ ਜੋ ਟਾਈਮ ਹੈ ਉਸ ਤੋਂ ਬਾਅਦ ਸਾਢੇ ਚਾਰ ਪੰਜ ਵਜੇ ਤੋਂ ਬਾਅਦ ਉਹ ਪੋਸਟਮਾਰਟਮ ਨਹੀਂ ਕਰਦੇ ਜੀ।
ਜੀ ਜੀ
ਅਸੀਂ ਉਹਨਾਂ ਨੂੰ ਜਾ ਕੇ ਉਹ ਕਹਿੰਦੇ ਵੀ ਸਾਡਾ ਟਾਈਮ ਹੋ ਗਿਆ, ਅਸੀਂ ਨਹੀਂ ਦਿੱਤੇ। ਠੀਕ ਹੈ, ਅਸੀਂ ਇੱਥੋਂ ਟਾਈਮ ਲੱਗ ਗਿਆ ਕਾਗਜ਼ਾਂ ਨੂੰ, ਕਾਰਨ ਤੁਹਾਨੂੰ ਅਸੀਂ ਦੱਸੀ ਜਾਂਦੇ ਵੀ ਇਹਦੇ ਵਿੱਚ ਕੰਪਿਊਟਰ ਮਸ਼ੀਨਰੀ ਖਰਾਬ ਹੋ ਗਈ, ਕੁਛ ਲਾਈਟ ਸੀਗੀ, ਅਸੀਂ ਲਾਈਟ ਦਾ ਵੀ ਬਾਹਰ ਜਾ ਕੇ ਉਹਦੀ ਪ੍ਰਿੰਟ ਕਢਾਇਆ ਜੀ।
ਸਰ, ਜਿਹੜੀ ਲਾਸ਼ ਆ ਉਹ ਕਿੰਨੇ ਵਜੇ ਲੈ ਕੇ ਗਿਆ ਸੀ ਪਰਿਵਾਰ ਉੱਥੇ ਹਸਪੀਟਲ ਦੇ ਵਿੱਚ?
ਉਹ ਤਾਂ ਰਾਤ ਮੇਰੇ ਖਿਆਲ 'ਚ ਦਸ ਕੁ ਵਜੇ ਲੈ ਕੇ ਗਏ ਨੇ ਉੱਥੇ।
ਫਿਰ ਕੱਲ੍ਹ ਤੋਂ ਲੈ ਕੇ ਅੱਜ ਪੂਰਾ ਦਿਨ ਕਾਰਵਾਈ ਨਹੀਂ ਹੋਈ ਜੀ ਉਸ ਲਾਸ਼ ਦੇ ਉੱਤੇ ਕੋਈ?
ਕਾਰਵਾਈ ਉਹਨਾਂ ਨੇ ਕਰਾਉਣੀ ਸੀ, ਸਾਡੇ ਕੋਲ ਸਾਢੇ ਦਸ ਵਜੇ ਆਏ ਨੇ, ਅਸੀਂ ਸਾਢੇ ਦਸ ਵਜੇ ਕਾਰਵਾਈ ਲਿਖ ਕੇ ਅਸੀਂ ਉਹਨਾਂ ਨੂੰ ਬਿਆਨ ਲਿਖ ਕੇ ਅਸੀਂ ਤੁਹਾਨੂੰ ਅਸੀਂ ਦੱਸੀ ਜਾ ਰਹੇ ਵੀ ਲਾਈਟ ਦੀ ਪ੍ਰੋਬਲਮ ਹੈ। ਇਸ ਨੂੰ ਸਮਝਣ ਦੀ ਤੁਸੀਂ ਤਾਂ ਕੋਸ਼ਿਸ਼ ਕਰੋ ਵੀ ਇੱਕ ਆਪਰੇਟਰ ਕੰਪਿਊਟਰ ਆਹ ਇਹਨੂੰ ਕੀ ਕਹਾਂਗੇ, ਆਪਰੇਟਰ ਪ੍ਰਿੰਟਰ ਖਰਾਬ ਹੋ ਗਿਆ, ਨਹੀਂ ਨਿਕਲਿਆ। ਅਸੀਂ ਫਿਰ ਜਾ ਕੇ ਕੁੱਪ ਕਢਾਉਣ ਦੀ ਕੋਸ਼ਿਸ਼ ਕੀਤੀ, ਉੱਥੋਂ ਨਹੀਂ ਨਿਕਲਿਆ। ਅਸੀਂ ਫਿਰ ਜਾ ਕੇ ਮਲੇਰਕੋਟਲੇ ਤੋਂ ਕਢਾਇਆ। ਇਹਨੂੰ ਤੁਸੀਂ ਕੀ ਸਮਝੋਗੇ ਵੀ ਸਾਡੀ ਲਾਪਰਵਾਹੀ, ਜਾਣਬੁੱਝ ਕੇ ਕੀਤਾ ਅਸੀਂ?
ਇਸ ਤੋਂ ਪਹਿਲਾਂ ਸਰ ਤੁਸੀਂ ਇੱਕ ਗੱਲ ਕਹੀ ਸੀ ਕਿ ਪੱਤਰਕਾਰ ਨੇ ਜਿਹੜੇ ਪਰਿਵਾਰ ਨੂੰ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਤੁਸੀਂ ਧਰਨਾ ਲਾਓ, ਕੀ ਸਾਡੇ ਮੂੰਹੋਂ ਇਹ ਗੱਲ ਸੁਣੀ ਹੈ ਜੀ ਤੁਸੀਂ ਉੱਥੇ?
ਮੈਂ ਤਾਂ ਤੁਹਾਨੂੰ ਇਹ ਗੱਲ ਕਹੀ ਨਹੀਂ ਜੀ,
ਤੁਸੀਂ ਕਹੀ ਸੀ ਹੁਣੇ, ਤੁਸੀਂ ਗੱਲ ਇਹ ਕਹੀ ਸੀ ਵੀ ਤੁਸੀਂ ਕੀ ਕੀ ਤੁਸੀਂ ਉਹਨਾਂ ਨੂੰ ਸਿਖਾ ਰਹੇ ਹੋ ਸਰ?
ਇਹ ਤਾਂ ਤੁਹਾਡੀ ਆਪਣੀ ਤੁਹਾਡੀ ਆਪਣੀ ਨਹੀਂ, ਮੈਂ
ਅਸੀਂ ਵੀ ਤੁਹਾਨੂੰ ਤਾਂ ਹੀ ਪੁੱਛ ਰਹੇ ਹਾਂ ਸਰ, ਤੁਸੀਂ ਇਹ ਗੱਲ ਆਖੀ, ਅਸੀਂ ਤਾਂ ਹੀ ਤੁਹਾਨੂੰ ਪੁੱਛ ਰਹੇ ਹਾਂ ਜੀ।
ਤੁਸੀਂ ਆਪਣੇ ਕੋਲੋਂ ਹੁਣ ਵੀ ਗੱਲਾਂ ਹੀ ਕਹਿ ਰਹੇ ਜੀ ਵੀ ਜੇ ਕੋਈ ਪ੍ਰਬੰਧ ਨਹੀਂ ਤਾਂ ਤੁਸੀਂ ਇਸ ਤਰ੍ਹਾਂ ਹੀ ਲਾਸ਼ ਕਰੋਗੇ, ਤੁਸੀਂ ਲਾਸ਼ਾਂ ਖਰਾਬ ਕਰਦੇ ਰਹਿੰਦੇ ਜੀ। ਤੁਸੀਂ ਆਪਦੇ ਕੋਲੋਂ ਗੱਲ ਕਹਿਣਾ ਕਹਿ ਲਓ, ਮੈਂ ਤਾਂ ਕਹੀ ਨਹੀਂ। ਤੁਸੀਂ ਤਾਂ ਇਹ ਵੀ ਕਹਿ ਰਹੇ ਵੀ ਤੁਹਾਡਾ ਇਹ ਮਕਸਦ ਵੀ ਤੁਸੀਂ ਕੋਈ ਪ੍ਰਬੰਧ ਹੀ ਨਹੀਂ ਕਰਨਾ, ਲਾਸ਼ਾਂ ਹੀ ਖਰਾਬ ਕਰੋਗੇ, ਸਾਡਾ ਅਸੀਂ
ਅਸੀਂ ਤਾਂ ਸਰ
ਅਸੀਂ ਅਸੀਂ ਇਸ
ਲਾਸ਼ਾਂ ਖਰਾਬ ਕਰਦੇ।
ਅਸੀਂ ਨਿਰਪੱਖ ਹੋ ਕੇ ਗੱਲ ਕਰਨੀ ਹੈ, ਅਸੀਂ ਇਹ ਨਹੀਂ ਹੈਗਾ ਵੀ ਅਸੀਂ ਪੁਲਿਸ ਵਿਰੋਧੀ ਹੈ।
ਬਾਰੇ ਅਸੀਂ ਨਿਰਪੱਖ ਗੱਲ ਕਰਨੀ ਆ। ਪੂਰਾ ਪਰਿਵਾਰ ਥਾਣਾ ਘੇਰਨ ਦੀ ਨੌਬਤ ਕਿਉਂ ਪੈ ਗਈ ਜੀ ਪੂਰੇ ਪਰਿਵਾਰ ਨੂੰ? ਤੁਸੀਂ ਇਹ ਦੇਖੋ ਸਰ।
ਦੇਖੋ, ਤੁਸੀਂ ਇਸ ਗੱਲ ਨੂੰ ਆਪ ਖੋਖੋ, ਅਸੀਂ ਆਪਣਾ ਸਪਸ਼ਟੀਕਰਨ ਦੇਈ ਜਾਂਦੇ ਵਾਰ-ਵਾਰ ਵੀ ਲਾਈਟ ਦਾ ਥਾਣੇ 'ਚ ਨਾ ਹੋਣ ਕਰਕੇ ਬਾਹਰ ਅਸੀਂ ਆਪਣੇ ਕੰਪਿਊਟਰ 'ਤੇ ਟਾਈਪਿੰਗ ਕਰਕੇ ਉਦੋਂ ਬਾਅਦ ਟੈਕਨੀਕਲ ਪ੍ਰੋਬਲਮ ਕਰਕੇ ਅਸੀਂ ਵਾਰ-ਵਾਰ ਇਸ ਗੱਲ ਨੂੰ ਤੋਂ ਕਹਿ ਰਹੇ ਹਾਂ।